ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਥੋੜਾ ਜਿਹਾ ਸਬਰ ਨਾਲ ਰਹੋ, ਸਬਰ ਨਾਲ ਕੋਈ ਨਹੀਂ ਹੋਣਾ।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਬੈਠੋ ਆਰਾਮ ਨਾਲ, ਕੋਈ ਗੱਲ ਨਹੀਂ ਹੈਗੀ।
ਆਰਾਮ ਨਾਲ ਬੈਠੋ, ਕੁਛ ਨਹੀਂ ਹੋਇਆ। ਉਹ ਕੁਛ ਐਵੇਂ ਲੱਗ ਜਾਂਦੇ ਨੇ, ਇੱਕੇ ਪਿੱਛੇ ਲੋਕੀ ਭੱਜਣ ਲੱਗ ਜਾਂਦਾ, ਕੁਛ ਨਹੀਂ ਹੁੰਦਾ।
ਕੁਝ ਨਹੀਂ ਹੋਇਆ, ਕੁਝ ਨਹੀਂ ਹੁੰਦਾ, ਆਰਾਮ ਨਾਲ ਬੈਠੋ, ਇੱਥੇ ਕੋਈ ਗੱਲ ਨਹੀਂ ਹੋ ਰਹੀ, ਬੜੇ ਆਰਾਮ ਨਾਲ ਬੈਠੋ ਤੁਸੀਂ, ਬੜੇ ਪਿਆਰ ਨਾਲ ਬੈਠੋ। ਹਾਂ, ਫਿਰ ਪ੍ਰੋਗਰਾਮ ਸ਼ੁਰੂ ਕਰ ਲੈ ਬੜੇ
ਆਪਾਂ ਸਾਰਿਆਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਸੁਣ ਕੇ ਜਾਣਾ। ਮੈਨੂੰ ਪਤਾ ਤੁਸੀਂ ਸਾਰੇ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ
ਬਾਰਾਂ ਚੇਂਜ ਕਰ।
ਜਿਹੜੇ ਇੰਨਾ ਕੀਮਤੀ ਸਮਾਂ ਕੱਢ ਕੇ ਆਏ ਹੋ, ਮੈਂ ਉਮੀਦ ਰੱਖਦਾ ਸਾਰੇ ਉਹਨਾਂ ਨੂੰ ਸੋਚ ਕੇ। ਇੱਕ ਹੋਰ ਗੱਲ ਖੁਸ਼ੀ ਵਾਲੀ ਆ, ਐਡੀ ਪ੍ਰਮਾਤਮਾ ਨੇ ਕਿਰਪਾ ਕੀਤੀ ਆ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋ ਗਈ ਹੈ ਤੇ ਤਾਂ ਹੀ ਤਾਂ ਤੂਫਾਨ ਆਉਣ ਡਏ ਨੇ। ਅੱਜ ਸਾਰੇ ਹਿੰਦੁਸਤਾਨ 'ਚ ਤੂਫਾਨ ਡੇਰਾ ਬਾਬਾ।
ਕਈ ਵਾਰੀ ਬਹੁਤ ਇਹਨਾਂ ਵੈਰ ਨਹੀਂ ਲੈ ਜਾਂਦੇ, ਇਹਨਾਂ ਦੇ ਵੈਰ ਨਹੀਂ ਲੈ ਜਾਣੇ, ਕਿਉਂਕਿ ਆਮ ਪਾਰਟੀ ਦੀ ਹਨੇਰੀ ਬਹੁਤ ਆਈ ਹੈ ਤੇ ਤਾਂ ਕਰਕੇ ਹਨੇਰੀਆਂ ਚੱਲਦੀਆਂ। ਜ਼ੋਰ ਨਾਲ ਤੁਸੀਂ ਬੈਠੋ ਆਰਾਮ ਨਾਲ, ਕੋਈ ਗੱਲ ਨਹੀਂ, ਇੰਨਾ ਹੀ ਚੱਲਦਾ ਰਹਿਣਾ ਪ੍ਰੋਗਰਾਮ। ਆਮ ਪ੍ਰੋਗਰਾਮ ਅਗਲੇ ਗੀਤ, ਅਗਲੇ ਕਹਾਣੀਆਂ ਤੁਹਾਨੂੰ ਗੀਤਾਂ ਨਹੀਂ ਪੇਸ਼ ਕਰਦੇ ਹਾਂ। ਤੜਾ ਪੂਰਾ ਟੁੱਟਿਆ ਟੁੱਟਿਆ ਮੈਂ ਆਣ ਗਿਆ। ਓਕੇ ਓਕੇ, ਮਿਹਰਬਾਨੀ।
ਜਗਜੀਤ, ਕੰਮ ਨੂੰ ਚੱਕ ਚੱਕ ਕੇ ਰੱਖੋ ਏਦਾਂ ਹੀ।
ਬੇਨਤੀ ਕਰਦਾ
ਕਈ ਵਾਰੀ ਬਹੁਤ ਇਹਨਾਂ ਵੈਰ ਨਹੀਂ ਲੈ ਜਾਂਦੇ, ਇਹਨਾਂ ਦੇ ਵੈਰ ਨਹੀਂ ਲੈ ਜਾਣੇ, ਕਿਉਂਕਿ ਆਮ ਪਾਰਟੀ ਦੀ ਹਨੇਰੀ ਬਹੁਤ ਆਈ ਹੈ ਤੇ ਤਾਂ ਕਰਕੇ ਹਨੇਰੀਆਂ ਚੱਲਦੀਆਂ। ਜ਼ੋਰ ਨਾਲ ਤੁਸੀਂ ਬੈਠੋ ਆਰਾਮ ਨਾਲ, ਕੋਈ ਗੱਲ ਨਹੀਂ, ਇੰਨਾ ਹੀ ਚੱਲਦਾ ਰਹਿਣਾ ਪ੍ਰੋਗਰਾਮ। ਆਮ ਪ੍ਰੋਗਰਾਮ ਅਗਲੇ ਗੀਤ, ਅਗਲੇ ਕਹਾਣੀਆਂ ਤੁਹਾਨੂੰ ਗੀਤਾਂ ਨਹੀਂ ਪੇਸ਼ ਕਰਦੇ ਹਾਂ। ਤੜਾ ਪੂਰਾ ਟੁੱਟਿਆ ਟੁੱਟਿਆ ਮੈਂ ਆਣ ਗਿਆ। ਓਕੇ ਓਕੇ, ਮਿਹਰਬਾਨੀ।
ਜਗਜੀਤ, ਕੰਮ ਨੂੰ ਚੱਕ ਚੱਕ ਕੇ ਰੱਖੋ ਏਦਾਂ ਹੀ।
ਬੇਨਤੀ ਕਰਦਾ ਕਿ ਇਸ ਵਾਰ ਜਿਹੜੇ ਮੇਰੇ ਵੀਰਾਂ ਦੇ ਟਰੈਕਟਰ ਨੇ ਜਾਂ ਗੱਡੀਆਂ ਨੇ, ਉਹ ਆਪੋ ਆਪਣੇ ਟਰੈਕਟਰ ਗੱਡੀਆਂ ਨੂੰ ਸਾਂਭਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ। ਇਹ ਬੜਾ ਟਰੈਕਟਰ ਗੱਡੀਆਂ ਕੱਢ ਲਓ ਜੇ ਬਣੇ ਅੱਗ ਲੱਗੀ ਹੈ। ਮੈਂ ਸਾਰੇ ਕਨਾ ਆਪੋ ਆਪਣੀਆਂ ਗੱਡੀਆਂ, ਆਪੋ ਆਪਣੇ ਟਰੈਕਟਰ ਬਚਾਓ। ਕੋਈ ਗੱਲ ਨਹੀਂ, ਜੋ ਉਹਨਾਂ ਕਰਤਾ ਸਾਨੂੰ ਕੋਈ ਗੱਲ ਨਹੀਂ। ਤੇ ਸਾਡਾ ਹੌਸਲਾ ਅੱਗੇ ਨਾਲ ਦੂਣਾ ਤੀਣਾ ਹੋਇਆ, ਇਹਨਾਂ ਨੂੰ ਜਵਾਬ ਇਸੇ ਤਰੀਕੇ ਨਾਲ ਦੇਵਾਂਗਾ ਜੋ ਮੈਂ ਅੱਜ ਤੱਕ ਕਹਿੰਦਾ ਰਿਹਾ। ਮੈਂ ਦੁਬਾਰਾ ਕਹਿ ਕੇ ਜਾਣਾ ਸਟੇਜ ਦੇ ਉੱਤੇ, ਜਿਹੜਾ ਮੈਂ ਉਦੋਂ ਪਹਿਲਾਂ ਮੇਰੀ ਵੀਡੀਓ ਲੋਕਾਂ ਨੇ ਸੁਣੀ ਆ, ਅੱਜ ਮੈਂ ਰਿਪੀਟ ਕਰਕੇ ਸਟੇਜ ਤੋਂ ਉਤਰਾਂਗਾ ਤੁਹਾਡੇ ਨਾਲ। ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਮੈਂ ਖੜਾ ਇੱਥੇ, ਮੈਂ ਵਿਰੋਧੀਆਂ ਨੂੰ ਵੀ ਕਹਿੰਦਾ, ਜਿਹੜੀਆਂ ਤੁਸੀਂ ਅੱਜ ਚਾਲਾਂ ਚੱਲੀਆਂ ਨੇ, ਤੁਹਾਨੂੰ ਇੱਟਾਂ ਜਵਾਬ ਪੱਥਰ ਨਾਲ ਦੇ ਕੇ ਦੱਸਾਂਗਾ, ਇੱਟਾਂ ਦੇ ਜਵਾਬ ਤੁਹਾਨੂੰ ਪੱਥਰ ਨਾਲ ਦਿਆਂਗਾ। ਕਰ ਲਓ ਜੋ ਕਰਨਾ, ਤਾਂ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਡੇਰਾ ਬਾਬਾ ਨਾਨਕ ਦੀ। ਇਸ ਕਰਕੇ ਦੇਣਗੇ ਲੋਕ ਜਵਾਬ ਤੇ ਦੇਣਗੇ ਲੋਕ ਜਵਾਬ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਇਨਕਲਾਬ, ਇਨਕਲਾਬ ਸੋਨਿਹਾ।
ਜਿੰਦਾਬਾਦ। ਭਰਾ, ਜਾਣਾ ਨਹੀਂ ਤੇ ਸੀਐਮ ਸਾਹਿਬ ਨੇ ਜ਼ਰੂਰ ਆਉਣਾ ਤੇ ਤੁਹਾਡੇ ਤੇ ਹਾਜ਼ਰੀ ਭਰਨਾ, ਜਾਣਾ ਨਹੀਂ ਗਾ ਉੱਪਰ ਕਿਤੇ। ਇਨਕਲਾਬ। ਇੱਕ ਵਾਰੀ ਕੰਧਾਂ ਹਿਲਾ ਦਿਓ ਬਣ ਕੇ ਉਹਨਾਂ ਦੀਆਂ। ਤਾਂ ਇੱਕ ਵਾਰੀ ਸਾਰੇ ਜਣੇ ਪੰਡਾਲ ਚ ਆ ਜਾਓ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਈਡਾਂ ਵਾਲੇ ਪਰਦੇ ਚੱਕ ਕੇ ਇੱਕ ਵਾਰੀ ਸਾਰੇ ਜਣੇ ਪੰਡਾਲ ਚ ਆ ਜਾਓ। ਆਪਾਂ ਆਪਣੇ ਹਰਮਨ ਪਿਆਰੇ ਉਮੀਦਵਾਰ ਅਮਰਸ਼ੇਰ ਸਿੰਘ ਜੀ ਕਹਿਰ ਸ਼ੈਰੀ ਕਲਸੀ ਜੀ ਨੂੰ, ਉਹਨਾਂ ਨੂੰ ਜ਼ਰੂਰ ਸੁਣ ਕੇ ਜਾਣਾ। ਇਸ ਕਰਕੇ ਸਾਰੇ ਜਣੇ ਆ ਜਾਓ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ। ਆ ਗਿਆ ਨਾ ਸੜਕਾਂ ਵੀਰਾਂ ਕੱਟ ਕੇ ਸੜਕ ਤੋਂ ਫਿਰ ਲੋਕ ਆ ਗਏ। ਆ ਦੇਖੋ, ਇਹ ਨਵੀਂ ਇੱਕ ਇਨਫੋਰਮੇਸ਼ਨ ਆਈ ਹੈ ਕਿ ਇਹ ਹੁਣੇ ਹੁਣੇ ਮੈਨੂੰ ਪਤਾ ਲੱਗਾ ਕਿ ਜਿਹੜੀ ਇੱਧਰੋਂ ਅੱਗ ਲੱਗੀ, ਨਾਲ ਅਥਰੂ ਗੈਸ ਦੇ ਗੋਲਿਆਂ ਦੀ ਗੈਸ ਵੀ ਵਿੱਚ ਛੱਡੀ ਗਈ ਹੈ। ਮੈਂ ਵੀ ਸੋਚਦਾ ਵੀ ਅੱਗੇ ਅਸੀਂ ਹਮੇਸ਼ਾ ਹੀ ਅੱਛੇ ਧੂਏ 'ਚ ਰਹਿੰਦੇ ਰਹੇ ਹਾਂ, ਅੱਜ ਅੱਖਾਂ 'ਚ ਕਿਉਂ ਪਾਣੀ ਆਉਂਦਾ? ਇਹਦਾ ਮਤਲਬ ਕੋਈ ਗੱਲ ਨਹੀਂ, ਤੁਸੀਂ ਅਥਰੂ ਗੈਸ ਦੇ ਗੋਲੇ ਨਾ ਛੱਡੋ, ਤੁਸੀਂ ਜੱਟ ਦੀ ਹਿੱਕ 'ਚ ਗੋਲੀ ਮਾਰ ਕੇ ਵੇਖ ਲਓ। ਜੇ ਤੁਹਾਡੀ ਗੋਲੀ ਇਹਨੂੰ ਹਿੱਕ ਨੂੰ ਪਾੜ ਕੇ ਲੰਘ ਜਾਏ ਕਿਤੇ, ਮੈਂ ਮੰਨ ਜਾਵਾਂਗਾ ਕਿ ਤੁਹਾਡੀ ਗੋਲੀ ਲੱਗੀ ਹੈ।
ਸਰਦਾਰ ਗੁਰਦੀਪ ਸਰਦਾਰ।
ਪਰ ਇੱਕ ਗੱਲ ਸੁਣ ਲਓ, ਇੱਕ ਗੱਲ ਸੁਣ ਲਓ, ਦੁਬਾਰਾ ਮੈਂ ਫੇਰ ਕਹਿਣ ਲੱਗਾ ਸਟੇਜ ਤੋਂ, ਉਹ ਜਿਹੜੇ ਲੋਕ ਬਾਈ ਚ ਵੀ ਮੇਰੇ ਬਸਤੇ ਖੋਹੰਦਾ ਸੀ ਇੱਥੇ, ਉਹ ਅੱਜ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ। ਫਿਰ ਦੁਬਾਰਾ ਫੇਰ ਉਹਨਾਂ ਨੂੰ ਦੱਸਾਂਗਾ ਵੀ ਖੋਹ ਕੇ ਵਿਖਾਓ ਮੇਰੇ ਬਸਤੇ। ਓਏ, ਮੈਂ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਖੜਾ। ਜਿਨ੍ਹਾਂ ਨੇ ਪਿਓ ਦੇ ਪੁੱਤਾਂ ਨੇ ਖੋਹੇ ਸੀ ਬਸਤੇ ਬਾਈ ਚ, ਉਹ ਦੁਬਾਰਾ ਮੇਰੇ ਵਰਕਰਾਂ ਦੇ ਬਸਤੇ ਖੋਹ ਕੇ ਵਿਖਾਉਣ, ਉਹਨਾਂ ਨੂੰ ਐਸੇ ਦਾਣੇ ਚ ਪਾਵਾਂਗਾ ਜਿਹੜਾ ਯਾਦ ਕਰਨਗੇ। ਤਗੜੇ ਹੋ ਜਾ, ਤਗੜੇ ਹੋ ਜਾ। ਸਭ ਤੋਂ ਵੱਡੀ ਲੀਡ ਤੇ ਜ਼ਿਲ੍ਹਾ ਗੁਰਦਾਸਪੁਰ ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਾ ਜੇ। ਸਾਰੇ ਜ਼ਿਲ੍ਹੇ ਚ ਰਿਕਾਰਡ ਬਣਾਦਾ, ਸਾਰੇ ਪੰਜਾਬ 'ਚ ਸਭ ਤੋਂ ਵੱਡੀ ਲੀਡ ਤੇ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਭੇਜਣਾ ਜੇ। ਹੁਣ ਮੈਂ ਬੇਨਤੀ ਕਰਦਾ ਹੁਣ ਮੈਂ ਬੇਨਤੀ ਕਰਦਾ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਉਹ ਦੋ ਮਿੰਟ ਆਣ ਕੇ ਤੁਹਾਡੇ ਸਾਰਿਆਂ ਦੇ ਸਨਮੁਖ ਉਹਨਾਂ ਦਾ ਵਿਚਾਰ ਜ਼ਰੂਰ ਸੁਣੋ। ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ।